ਮਟਾਪਣੇ ਜਾਣੇ ਅੱਜ ਜਦੋਂ ਖੋਲੀ ਇਹ ਲਿਮਾਰੀ ਘੁੰਮ ਗਈ ਸਰਦੀ ਫਿਰਕੀ ਸਾਰੀ ਜਿੱਧਰ ਵੇਖਾਂ ਸੱਜੇ ਖੱਬੇ ਭਰੇ ਵਿਟਾਮਿਨਾਂ ਵਾਲੇ ਡੱਬੇ ਫਿਸ਼ ਆਇਲ ਤੇ ਬੀ 12 ਨਾਲ ਵਿਟਾਮਿਨ ਸੀ ਪਿਆਏ ਗੈਸ ਦੀ ਗੋਲੀ ਨਾਲ ਕੈਲਸ਼ੀਅਮ ਵਿੱਚ ਵਿਟਾਮਿਨ ਡੀ ਪਿਆਏ ਜ਼ਿੰਕ ਕੋਲੈਜਨ ਨਾਲ ਮੈਗਨੀਸ਼ੀਅਮ ਵਿੱਚ omega 3 ਪਿਆਏ ਆਇਰਨ ਦੇ ਨਾਲ ਲਿਫਟ ਨਾਲ ਵਿਟਾਮਿਨ ਈ ਪਿਆਏ ਹੈ ਆਉਣ ਲੈਂਨ ਮਗਵਾਈ ਜਾਣਾ ਫਰਫਟ ਢਿੱਡ ਵਿੱਚ ਪਾਈ ਜਾਣਾ ਕੁਝ ਨੂੰ ਮੈਂ ਚਬਾਈ ਜਾਣਾ ਕੁਝ ਨੂੰ ਅੰਦਰ ਲੰਗਾਈ ਜਾਣਾ ਕੋਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ ਪਰ ਮੈਂ ਫਿਰ ਵੀ ਖਾਈ ਜਾਣਾ ਆਉਣ ਲੈਂਨ ਮਗਵਾਈ ਜਾਣਾ ਫਰਫਟ ਢਿੱਡ ਵਿੱਚ ਪਾਈ ਜਾਣਾ ਕੁਝ ਨੂੰ ਮੈਂ ਚਬਾਈ ਜਾਣਾ ਕੁਝ ਨੂੰ ਅੰਦਰ ਲੰਗਾਈ ਜਾਣਾ ਕਈਆਂ ਦੇ ਮੈਨੂੰ ਨਾਂ ਨਹੀਂ ਆਉਂਦੇ ਪਰ ਮੈਂ ਫਿਰ ਵੀ ਖਾਈ ਜਾਣਾ ਇਹ ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਤੋਂ ਪਲ ਸਵਾਦ ਆ ਗਿਆ ਇਹ ਬੇਸਵਾਦੀ ਜ਼ਿੰਦਗੀ ਦੇ ਵਿੱਚ ਪਲ ਤੋਂ ਪਲ ਸਵਾਦ ਆ ਗਿਆ ਕੰਧ ਤੇ ਲੱਗੀ ਫੋਟੋ ਵੇਖੀ ਬਾਪੂ ਮੈਨੂੰ ਯਾਦ ਆ ਵਾਹ ਵਾਹ ਸਵਾਸ਼ੇ ਫੁੱਟ ਜਵਾਨ ਸੀ ਬਾਪੂ ਇੱਕ ਵਧੀਆ ਕੁਰਸਾਨ ਸੀ ਬਾਪੂ ਸਾਡੇ ਨਾਲੋਂ ਤਕੜਾਈ ਸੀ ਭਾਵੇਂ ਨਹੀਂ ਪਲਵਾਨ ਸੀ ਬਾਪੂ ਹਾਂ ਇਹ ਦੁੱਧ ਦਹੀਂ ਤੇ ਤਿਲ ਗੁੜ ਅਲਸੀ ਘਰ ਦਾ ਦੇਸੀ ਕੀ ਹੁੰਦਾ ਸੀ ਮੱਕੀ ਛੋਲੇ ਸਰੋਂ ਬਾਜਰਾ ਹੋਰ ਘਰਾਂ ਵਿੱਚ ਕੀ ਹੁੰਦਾ ਸੀ ਹਾਂਜੀ ਗੋਤ ਦਹੀਂ ਤੇ ਤੁਲ ਗੋੜ ਅਰਸੀ ਘਰ ਦਾ ਦੇਸੀ ਕੀ ਹੁੰਦਾ ਸੀ ਮੱਕੀ ਛੋਲੇ ਸਰੋਂ ਬਾਜਰਾ ਹੋਰ ਘਰਾ ਵਿੱਚ ਕੀ ਹੁੰਦਾ ਸੀ ਬਲਦਾਂ ਦੇ ਨਾਲ ਜੋਤੇ ਲਾਉਂਦਾ ਢੋਲੇ ਮਾਈਏ ਗਾਉਂਦਾ ਸੀ ਉਹ 100 ਸਾਲਾਂ ਦੀ ਸੋਹਣੀ ਜ਼ਿੰਦਗੀ ਜੀ ਗਿਆ ਉਹ ਦੱਸੋ ਬਾਪੂ ਕਿੱਡੇ ਵਟਾਵਣ ਖਾਂਦਾ ਸੀ ਉਹ 100 ਸਾਲਾਂ ਦੀ ਥੋੜੀ ਜਿੰਦਗੀ ਜੀ ਗਿਆ ਉਹ ਦੱਸੋ ਬਾਪੂ ਕਿਹੜੇ ਵਟਾਵਣ ਖਾਂਦਾ ਤੁਲ ਗੋੜ ਅਰਸੀ